ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ। ਆਪ ਸਭ ਨੂੰ ਜ਼ਰੂਰੀ ਬੇਨਤੀ ਕਰਨ ਦੇ ਲਈ ਮੈਂ ਆਪ ਜੀ ਦੇ ਰੂਬਰੂ ਆਇਆ ਜੀ, ਕਿਉਂਕਿ ਭਾਜਪਾ ਦੇ ਲੀਡਰਾਂ ਵੱਲੋਂ ਲਗਾਤਾਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਲਗਾਏ ਜਾ ਰਹੇ ਆ, ਉਹਨਾਂ ਸੰਬੰਧੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਅੱਜ ਬਕਾਇਦਾ ਇੱਕ ਅਫੀਸ਼ੀਅਲ ਤੌਰ ਤੇ ਬਿਆਨ ਵੀ ਜਾਰੀ ਕੀਤਾ ਔਰ ਮੈਂ ਆਪ ਸਭ ਨੂੰ ਉਹਦੇ ਸੰਬੰਧੀ ਜਾਗਰੂਕ ਵੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਕੈਂਪ ਜਿੱਥੇ-ਜਿੱਥੇ ਵੀ ਸਾਲ ਡੇਢ ਸਾਲ ਬਾਅਦ ਵੋਟਾਂ ਹੁੰਦੀਆਂ, ਉੱਥੇ-ਉੱਥੇ ਪਹਿਲਾਂ ਹੁਣ ਭਾਜਪਾ ਨੇ ਨਵਾਂ ਜਿਹੜਾ ਟ੍ਰੈਂਡ ਸ਼ੁਰੂ ਕੀਤਾ, ਉੱਥੇ ਲਗਾਏ ਜਾਂਦੇ ਆ। ਦਿੱਲੀ ਦੇ ਵਿੱਚ ਵੀ ਜਦੋਂ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਹੋਈਆਂ, ਉਹਦੇ ਤੋਂ ਪਹਿਲਾਂ ਇਹਨਾਂ ਨੇ ਇੱਦਾਂ ਹੀ ਸਾਲ ਕੁ ਪਹਿਲਾਂ ਕੈਂਪ ਲਗਾਉਣੇ ਸ਼ੁਰੂ ਕੀਤੇ ਸੀ। ਉਹਦੇ ਵਿੱਚ ਇਹਨਾਂ ਨੇ ਚੁਣ ਚੁਣ ਕੇ ਬਾਅਦ ਚੋਂ ਜਿਹੜੇ ਜਿਹੜੇ ਬੰਦਿਆਂ ਦਾ ਡਾਟਾ ਲੈ ਕੇ, ਉਹਨਾਂ ਦਾ ਮੋਬਾਈਲ ਨੰਬਰ ਲੈ ਕੇ, ਉਹਨਾਂ ਦਾ ਆਧਾਰ card, voter card, PAN card ਜਿਹੜਾ ਇਹ ਤੁਹਾਡੇ ਕੈਂਪਾਂ ਦੇ ਵਿੱਚ ਤੁਹਾਡੇ ਤੋਂ ਲਿਆ ਜਾ ਰਿਹਾ, ਉਸ ਤੋਂ ਬਾਅਦ ਇਹਨਾਂ ਨੇ ਕਾਲਿੰਗ ਕਰਨੀ ਹੈ। ਜਿਹੜੇ ਬੰਦੇ ਨੇ ਕਹਿਣਾ ਕਿ ਮੈਂ ਕਾਂਗਰਸ ਨੂੰ ਸਪੋਰਟ ਕਰਦਾ, ਮੈਂ ਅਕਾਲੀ ਦਲ ਨੂੰ ਸਪੋਰਟ ਕਰਦਾ, ਮੈਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ, ਤੇ ਉਹਨਾਂ ਬੰਦਿਆਂ ਦੀਆਂ ਚੁਣ ਚੁਣ ਕੇ ਵੋਟਾਂ ਇਹਨਾਂ ਨੇ ਪਹਿਲਾਂ ਵੀ ਕੱਟੀਆਂ ਨੇ। ਭਾਜਪਾ ਦੇ ਉੱਤੇ ਇੱਕ ਟੈਗ ਨਹੀਂ ਲੱਗ ਚੁੱਕਾ ਵੋਟ ਚੋਰੀ ਦਾ? ਇਹ ਵੋਟ ਚੋਰ ਹੈਗੇ ਨੇ। ਇਹ ਚੋਰੀ ਕਰਕੇ 2 ਨੰਬਰ ਦੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਵੋਟਾਂ ਦੇ ਵਿੱਚ ਧਾਂਦਲੀ ਕਰਦੇ ਸ਼ਰੇਆਮ ਦੇਖੇ ਗਏ ਨੇ। ਚੰਡੀਗੜ੍ਹ ਦੇ ਵਿੱਚ ਮੇਅਰ ਦਾ ਇਲੈਕਸ਼ਨ ਹੋਇਆ, ਪ੍ਰੈਜ਼ਾਈਡਿੰਗ ਅਫਸਰ ਦੇ ਨਾਲ ਇਲੈਕਸ਼ਨ ਕਮਿਸ਼ਨ ਦੀ ਮਿਲੀ ਭੁਗਤ ਦੇ ਨਾਲ ਕਿਸ ਤਰ੍ਹਾਂ ਪ੍ਰੈਜ਼ਾਈਡਿੰਗ ਅਫਸਰ ਨੇ ਇਹਨਾਂ ਦੀ ਸ਼ਹਿ ਦੇ ਉੱਤੇ ਭਾਜਪਾ ਦਾ ਮੇਅਰ ਚੁਣ ਦਿੱਤਾ, ਜਦ ਕਿ ਉਹ ਪਾਰਟੀ ਹਾਰੀ ਹੋਈ ਸੀ। ਬਾਅਦ ਚੋਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਜਿਹੜਾ ਇੱਕ ਜਿੱਤੀ ਹੋਈ ਧਿਰ ਨੂੰ ਇਹਨਾਂ ਨੇ ਹਾਰਿਆ ਬਣਾਤਾ, ਹਾਰੇ ਹੋਏ ਬੰਦੇ ਨੂੰ ਜਿੱਤਿਆ ਬਣਾਤਾ, ਤੇ ਉਹਦਾ ਫੈਸਲਾ ਮਾਣਯੋਗ ਸਾਡੀ ਕੋਰਟ ਨੇ ਕੀਤਾ ਸੀ ਔਰ ਉਹਦੇ ਵਿੱਚ ਜਿਹੜਾ ਮੇਅਰ ਆ, ਉਹ ਜਿੱਤੀ ਹੋਈ ਧਿਰ ਨੂੰ ਬਣਾਇਆ ਸੀ ਤੇ ਭਾਜਪਾ ਉੱਥੇ ਹਾਰੀ ਸੀ। ਉਸ ਤੋਂ ਦੂਜੀ ਉਦਾਹਰਨ, ਜਦੋਂ ਵਾਰਾਣਸੀ ਦੇ ਵਿੱਚ ਪ੍ਰਧਾਨ ਮੰਤਰੀ, ਸਾਡੇ ਬਹੁਤ ਸਤਿਕਾਰਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਾਰਾਣਸੀ ਤੋਂ ਇਲੈਕਸ਼ਨ ਲੜੇ ਸੀ। ਟੋਟਲ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਡਾਟਾ ਅਨਾਉਂਸ ਕੀਤਾ, ਉਹ 12 ਲੱਖ ਵੋਟਾਂ ਦਾ ਸੀ, ਜਦ ਕਿ ਟੋਟਲ ਕਾਊਂਟਿੰਗ ਦੇ ਵਿੱਚ ਜਦੋਂ ਰਿਜ਼ਲਟ ਕੱਢਿਆ ਗਿਆ ਤਾਂ 13 ਲੱਖ 20 ਹਜ਼ਾਰ ਵੋਟਾਂ ਉੱਥੇ ਦਿਖਾਈਆਂ ਗਈਆਂ। 1 ਲੱਖ 20 ਹਜ਼ਾਰ ਵੋਟ ਜਿਹੜੀ ਐਕਸਟਰਾ, ਉਹ ਪਤਾ ਨਹੀਂ ਕਿੱਥੋਂ ਲਿਆ ਕੇ ਜੋੜ ਦਿੱਤੀ ਗਈ। ਸੋ ਇਹ ਕਾਰਨਾਮੇ ਭਾਜਪਾ ਦੀ ਸਰਕਾਰ ਦੇ ਵਿੱਚ ਕੋਈ ਨਵੇਂ ਨਹੀਂ ਹੈਗੇ। ਹੁਣ ਇਹਨਾਂ ਕਾਰਨਾਮਿਆਂ ਨੂੰ ਬਿਹਾਰ ਦੇ ਵਿੱਚ ਵੀ ਲਾਗੂ ਕੀਤਾ ਜਾ ਰਿਹਾ। ਆਉਣ ਵਾਲੇ 2027 ਦੇ ਇਲੈਕਸ਼ਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਲਾਗੂ ਹੋ ਸਕਣ। ਇਸ ਕਰਕੇ ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਠੱਗਣ ਦੇ ਲਈ, ਕੇਂਦਰ ਦੀਆਂ ਸਕੀਮਾਂ ਦੇ ਨਾਂ ਤੇ ਠੱਗਣ ਦੇ ਲਈ ਉਹਨਾਂ ਦੇ ਕੋਲੋਂ ਉਹਨਾਂ ਦਾ ਪਰਸਨਲ ਡਾਟਾ ਜਿਹੜਾ ਲਿਆ ਜਾ ਰਿਹਾ। ਸੋ ਮੇਰੀ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਤੁਸੀਂ ਕਿਸੇ ਵੀ ਡਿਜੀਟਲ ਫਰਾਡ ਦਾ ਸ਼ਿਕਾਰ ਨਾ ਹੋ ਜਾਣਾ ਕਿਸੇ ਵੀ ਤਰ੍ਹਾਂ ਦਾ ਆਪਣਾ, ਕਿਉਂਕਿ ਜਿਹੜਾ ਤੁਹਾਡਾ ਇਨਕਮ ਟੈਕਸ ਦਾ ਜਾਂ ਜਿਹੜਾ ਤੁਹਾਡਾ ਪੈਨ ਕਾਰਡ ਆ, ਉਹ ਤੁਹਾਡੀਆਂ ਟੈਕਸ ਦੀਆਂ ਰਿਟਰਨਾਂ ਸਾਰੀਆਂ ਦਰਸਾਉਂਦਾ। ਜਿਹੜਾ ਤੁਹਾਡਾ ਆਧਾਰ ਕਾਰਡ ਆ, ਉਹ ਤੁਹਾਡੇ ਮੋਬਾਈਲ ਨੰਬਰ ਨਾਲ ਲਿੰਕ ਆ ਤੇ ਬੈਂਕਾਂ ਤੱਕ ਜਾਂਦਾ, ਤੁਹਾਡੇ ਖਾਤਿਆਂ ਤੱਕ ਸਾਰੀ ਜਾਣਕਾਰੀ ਦਿੰਦਾ। ਔਰ ਜਿਹੜਾ ਤੁਹਾਡਾ ਵੋਟਰ ਕਾਰਡ ਆ, ਉਹ ਤੁਹਾਡੀ ਵੋਟ ਕਿਹੜੇ ਹਲਕੇ 'ਚ ਆ, ਕਿਹੜਾ ਪਿੰਡ 'ਚ ਆ, ਕਿੱਥੇ ਤੁਹਾਡਾ VOTING station ਆ, ਪੋਲਿੰਗ ਸਟੇਸ਼ਨ ਆ, ਉਹ ਸਾਰੀ ਡਿਟੇਲ ਜਿਹੜੀ ਆ ਉਹ ਤੁਹਾਡਾ ਜਿਹੜਾ ਵੋਟਰ ਕਾਰਡ ਦਰਸਾਉਂਦਾ ਆ। ਸੋ ਇਸ ਕਰਕੇ ਜਿਹੜਾ ਤੁਸੀਂ ਇਹ ਕਿਸੇ ਵੀ ਤਰ੍ਹਾਂ ਦੀ ਸਾਈਬਰ ਠੱਗੀ ਦੇ ਵਿੱਚ ਨਾ ਫਸ ਜਾਇਓ। ਇਸ ਕਰਕੇ ਆਪਣਾ ਜਦੋਂ ਤੱਕ ਕੋਈ ਕੰਪੀਟੈਂਟ ਅਥਾਰਟੀ ਨਹੀਂ ਆ ਕੇ ਕੋਈ ਕੈਂਪ ਲਗਾਉਂਦੀ, ਪੰਜਾਬ ਸਰਕਾਰ ਨੇ ਵੀ ਕੈਂਪ ਲਾਏ ਨੇ, ਪਿੰਡਾਂ ਦੇ ਵਿੱਚ ਕੈਂਪ ਲੱਗੇ ਨੇ। ਪੰਜਾਬ ਸਰਕਾਰ 440 ਸੁਵਿਧਾਵਾਂ ਜਿਹੜੀਆਂ ਡੋਰ ਸਟੈਪ ਡਿਲੀਵਰੀ ਦੇ ਥਰੂ ਦਿੰਦੀ ਹੈ ਔਰ ਵੱਖ-ਵੱਖ ਕੇਂਦਰਾਂ ਦੇ ਵਿੱਚ, ਵੱਖ-ਵੱਖ ਸੁਵਿਧਾ ਕੇਂਦਰਾਂ 'ਚ, ਵੱਖ-ਵੱਖ ਸੇਵਾ ਕੇਂਦਰਾਂ ਦੇ ਵਿੱਚ ਲੋਕਾਂ ਨੂੰ ਜਿਹੜੀਆਂ ਸਕੀਮਾਂ ਦਾ ਲਾਭ ਦਿੱਤਾ ਜਾ ਰਿਹਾ। ਇੱਕ ਡਿਪਾਰਟਮੈਂਟਲ ਤੌਰ ਤੇ ਕੰਪੀਟੈਂਟ ਅਥਾਰਟੀ ਕੈਂਪ ਲਗਾਉਂਦੀ ਆ, ਨਾ ਕਿ ਪਰਸਨਲ ਕੋਈ ਨਿੱਜੀ ਤੌਰ ਤੇ ਲੀਡਰ ਉਹ ਜਾ ਕੇ ਮਤਲਬ ਉਹ ਸਕੀਮਾਂ ਦੇ ਰਹੇ ਨੇ। ਸਰਕਾਰ ਦੀਆਂ ਸਕੀਮਾਂ ਸਰਕਾਰ ਦੇ ਡਿਪਾਰਟਮੈਂਟ ਦੇ EMPLOYEE ਜਾ ਕੇ ਉਸ ਨੂੰ ਇੰਪਲੀਮੈਂਟ ਕਰਦੇ ਨੇ ਪਿੰਡਾਂ 'ਚ। ਇਹ ਇੱਕ ਵੇ ਹੈ, ਇੱਕ ਤਰੀਕਾ ਹੈ, ਕਿਉਂਕਿ ਜਿਹੜਾ ਕੇਂਦਰ ਦੀ ਸਰਕਾਰ ਨੇ ਜਿਹੜਾ ਭਾਰਤ ਇੰਡੀਆ ਦੇ ਲੈਵਲ ਤੇ ਇੱਕ ਲਾਅ ਬਣਿਆ ਹੋਇਆ, ਜਿਹੜਾ ਕੇਂਦਰ ਦੀ ਮੋਦੀ ਸਰਕਾਰ ਨੇ 2023 ਦੇ ਵਿੱਚ ਬਣਾਇਆ ਸੀ, ਉਹ ਐਕਟ ਕੀ, ਕਿਹੜਾ ਐਕਟ ਆ? ਦਾ ਡਿਜੀਟਲ ਪਰਸਨਲ ਡਾਟਾ ਐਕਟ 2023, 11 ਸਤੰਬਰ 2023 ਨੂੰ ਇਹ ਜਿਹੜਾ ਐਕਟ ਪਾਸ ਹੋਇਆ ਸੀ, ਜਿਹੜਾ ਐਕਟ ਕਹਿੰਦਾ ਆ ਕਿ ਤੁਸੀਂ ਕਿਸੇ ਵੀ ਪਰਸਨਲ ਬੰਦੇ ਨੂੰ ਜਦੋਂ ਤੱਕ ਕੋਈ ਕੰਪੀਟੈਂਟ ਅਥਾਰਟੀ ਤੋਂ ਕਿਸੇ ਨੂੰ ਲਾਇਸੈਂਸ ਪ੍ਰਾਪਤ ਨਹੀਂ ਹੈਗਾ, ਉਦੋਂ ਤੱਕ ਤੁਸੀਂ ਕਿਸੇ ਵੀ ਬੰਦੇ ਨੂੰ ਆਪਣਾ ਪਰਸਨਲ ਡਾਟਾ ਨਹੀਂ ਦੇਣਾ, ਨਾ ਕੋਈ ਬੰਦਾ ਤੁਹਾਡੇ ਤੋਂ ਪਰਸਨਲ ਡਾਟਾ ਲੈ ਸਕਦਾ। ਕਿਉਂਕਿ ਪਰਸਨਲ ਡਾਟਾ ਲੈ ਕੇ ਤੁਹਾਨੂੰ ਨਹੀਂ ਲੱਗਦਾ ਵੀ ਉਹਦਾ ਮਿਸਯੂਜ਼ ਹੋਊਗਾ? ਉਹ ਕੱਲ੍ਹ ਨੂੰ ਕਿਸੇ ਨੂੰ ਡਾਟਾ ਤੁਹਾਡਾ ਅੱਗੇ ਸ਼ੇਅਰ ਕਰ ਦੇਵੇ, ਵੇਚ ਦੇਵੇ, ਕਿਸੇ ਕੰਪਨੀ ਨੂੰ ਦੇ ਦੇਵੇ ਕਿ ਭਾਈ ਤੁਸੀਂ ਜੋ ਮਰਜ਼ੀ ਹੁਣ ਇਹਨਾਂ ਨਾਲ ਸੋਸ਼ਲ ਮੀਡੀਆ ਤੇ ਜਾਂ ਜੋ ਮਰਜ਼ੀ ਡਿਜੀਟਲ ਕ੍ਰਾਈਮ ਕਰੋ। 3-4 ਦਿਨਾਂ ਦੇ ਵਿੱਚ, ਜਦੋਂ ਤੋਂ ਹੁਣ ਮਾਫ ਕਰਨਾ, ਮੈਂ ਨਹੀਂ ਕਹਿੰਦਾ ਵੀ ਇਹੀ ਕਰ ਰਹੇ ਆ, 2-3 ਦਿਨਾਂ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਆ ਕਿ ਜਿਹੜਾ ਇਹ ਡਿਜੀਟਲੀ ਸਕੈਮ ਆ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਾਧਾ ਹੋਇਆ ਪੰਜਾਬ 'ਚ। ਸੋ ਇਸ ਕਰਕੇ ਭਰਾਓ, ਇਹ ਜਿਹੜਾ ਗੁੰਮਰਾਹਕੁਨ ਪ੍ਰੋਪੋਗੰਡਾ ਜਿਹੜਾ ਇਹ ਭਾਜਪਾ ਵਾਲੇ ਕਹਿ ਰਹੇ ਨੇ ਜੀ ਕਿ ਅਸੀਂ ਤਾਂ ਸਕੀਮਾਂ ਦੱਸਣ ਲਈ ਕੈਂਪ ਲਾ ਰਹੇ ਆ, ਸੋ ਇਸ ਪ੍ਰੋਪੋਗੰਡੇ ਤੋਂ ਬਚੋ, ਕਿਉਂਕਿ ਦਿੱਲੀ ਦੇ ਵਿੱਚ ਵੀ ਚੁਣ ਚੁਣ ਕੇ ਇਦਾਂ ਹੀ ਇਹਨਾਂ ਨੇ ਵੋਟਾਂ ਕੱਟੀਆਂ ਲੋਕਾਂ ਦੀਆਂ।
ਔਰ ਵਾਰਾਣਸੀ ਦੇ ਵਿੱਚ ਵੀ 1,20,000 ਵੋਟ ਇਹਨਾਂ ਨੇ ਇਸੇ ਤਰ੍ਹਾਂ ਵਧਾਤੀ ਸੀ, ਘਟਾਤੀ ਸੀ। ਚੰਡੀਗੜ੍ਹ ਦੇ ਮੇਅਰ ਦਾ ਇਲੈਕਸ਼ਨ ਆਪਣੇ ਤੁਸੀਂ ਅੱਖੀਂ ਉਹਦੀਆਂ ਵੀਡੀਓ ਦੇਖੀਆਂ ਨੇ। ਸੋ ਭਾਜਪਾ ਜਿਹੜੀਆਂ ਇਹ ਆਪ ਹੁਦਰੀਆਂ ਹਰਕਤਾਂ ਤੇ ਉਤਰੀ ਹੋਈ ਆ। ਸੋ ਇਹ ਸਾਡੇ ਲੋਕਤੰਤਰ ਲਈ ਵੀ ਬਹੁਤ ਵੱਡਾ ਖਤਰਾ ਆ। ਸੋ ਸੰਵਿਧਾਨ ਦੇ ਵੀ ਸਾਡੇ ਲਈ ਬਹੁਤ ਵੱਡਾ ਖਤਰਾ ਆ। ਸੋ ਆਪਾਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਔਰ ਲੋਕਤੰਤਰ ਦੀ ਰੱਖਿਆ ਦੇ ਲਈ ਆਪਾਂ ਕਿਸੇ ਵੀ ਤਰ੍ਹਾਂ ਨਾਲ ਆਪਣਾ ਜਿਹੜਾ ਪਰਸਨਲ ਡਾਟਾ ਆ, ਉਹ ਆਪਾਂ ਨਾ ਸ਼ੇਅਰ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।